ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਨਵੀਂ ਵੀਡੀਓ ਵਿੱਚ। ਅੱਜ ਗੱਲ ਕਰਾਂਗੇ ਕਿ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਾਜ਼ ਨੂੰ ਹੀ ਕਿਉਂ ਰੱਖਿਆ, ਚਿੜੀ ਜਾਂ ਕਬੂਤਰ ਹੋਰ ਵੀ ਬਹੁਤ ਪੰਛੀ ਆ, ਉਹਨਾਂ ਨੂੰ ਕਿਉਂ ਨਹੀਂ ਰੱਖਿਆ, ਸਿਰਫ ਬਾਜ਼ ਨੂੰ ਹੀ ਕਿਉਂ ਰੱਖਿਆ। ਤੇ ਬਾਜ਼ ਵਿੱਚ ਜੋ ਕੀ ਆ ਬਹੁਤ ਸਾਰੀਆਂ ਖੂਬੀਆਂ ਜੋ ਹੋਰਨਾਂ ਜਾਨਵਰਾਂ ਵਿੱਚ ਇੰਨੀਆਂ ਹੈ ਨਹੀਂ। ਬਾਜ਼ ਇੱਕ ਫੁਰਤੀਲਾ ਜਿਹੜਾ ਸੀਗਾ ਪੰਛੀ ਆ। ਉਹਦੀ ਪਹਿਲੀ ਖੂਬੀ ਕੀ ਸੀ? ਗੁਲਾਮੀ। ਉਹ ਕਿਸੇ ਦੀ ਗੁਲਾਮੀ ਨਹੀਂ ਕਰਦਾ ਸੀ। ਜੇ ਕੋਈ ਉਹਨੂੰ ਪਿੰਜਰੇ 'ਚ ਪਾਉਣਾ ਚਾਹੁੰਦਾ ਸੀ ਤੇ ਉਹ ਪਿੰਜਰਾ ਤੋੜਨ ਦੀ ਹਿੰਮਤ ਕਰਦਾ ਕਰਦਾ ਮੌਤ ਨੂੰ ਵੀ ਗਲ ਲਾ ਲੈਂਦਾ ਸੀ, ਪਰ ਉਹ ਪਿੰਜਰੇ ਵਿੱਚ ਕੈਦ ਨਹੀਂ ਰਹਿੰਦਾ ਸੀ। ਇਹ ਉਹਦੀ ਸਭ ਤੋਂ ਵੱਡੀ ਖੂਬੀ ਸੀ। ਤੇ ਦੂਜੀ ਖੂਬੀ ਆ ਬਾਜ਼ ਦੀ ਕਿ ਆਲਸ। ਬਾਜ਼ ਕਦੇ ਵੀ ਆਲਸ ਨਹੀਂ ਕਰਦਾ ਸੀ, ਹਮੇਸ਼ਾ ਚੜ੍ਹਦੀ ਕਲਾ ਵਿੱਚ, ਹਿੰਮਤ ਵਿੱਚ ਰਹਿੰਦਾ ਸੀ, ਹਮੇਸ਼ਾ ਐਵੇਂ ਫੁਰਤੀਲਾ ਰਹਿੰਦਾ ਸੀ, ਅੱਖਾਂ ਨੂੰ ਜਮਾਂ ਐਵੇਂ ਆਪਦੇ ਸ਼ਿਕਾਰ 'ਤੇ ਹੀ ਰੱਖਦਾ ਸੀਗਾ। ਤੇ ਤੀਜੀ ਖੂਬੀ ਆ ਕਿ ਬਾਜ਼ ਹੋਰ ਜਾਨਵਰਾਂ ਦਾ ਜਿਹੜਾ ਹੈਗਾ ਭੋਜਨ ਨਹੀਂ ਖਾਂਦਾ ਖੋਹ ਕੇ। ਜੋ ਕੋਈ ਹੋਰ ਜਾਨਵਰ ਮਾਸ ਮੂਸ ਲਿਆਉਂਦੇ ਆ ਜਾਂ ਉਹ ਜਮਾਂ ਨਹੀਂ ਖਾਂਦਾ, ਉਹ ਆਪਦਾ ਸ਼ਿਕਾਰ ਸਿਰਫ ਆਪ ਲੱਭ ਕੇ ਹੀ ਖਾਂਦਾ ਸੀ। ਤੇ ਚੌਥੀ ਖੂਬੀ ਆ ਕਿ ਬਾਜ਼ ਕਦੇ ਵੀ ਨੀਵੀਂ ਜਗ੍ਹਾ 'ਤੇ ਨਹੀਂ ਬਹਿੰਦਾ ਸੀ। ਉਹ ਉੱਚਾ ਉੱਡ ਕੇ ਨੀਵੀਂ ਜਗ੍ਹਾ ਵੱਲ ਵੇਂਹਦਾ ਜ਼ਰੂਰ ਹੁੰਦਾ ਆਪਦੇ ਸ਼ਿਕਾਰ ਭਾਲਣ ਵਿੱਚ, ਪਰ ਉਹ ਕਦੇ ਵੀ ਨੀਵੀਂ ਜਗ੍ਹਾ ਵਿੱਚ ਨਹੀਂ ਬਹਿੰਦਾ ਸੀ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਮਨ ਨੀਵਾਂ ਮੱਤ ਉੱਚੀ, ਸਿੱਖਾਂ ਦੇ ਇਹ ਇੱਕ ਗੁਣ ਹੈਗਾ। ਤੇ ਚੌਥਾ ਤਾਂ ਪੁਆਇੰਟ ਇਹ ਸੀ। ਤੇ ਪੰਜਵਾਂ ਹੈਗਾ ਕਿ ਬਾਜ਼ ਕਦੇ ਵੀ ਭੇਡ ਚਾਲ ਨਹੀਂ ਚੱਲਦਾ। ਹੋਰ ਪੰਛੀ ਤੁਸੀਂ ਦੇਖੇ ਹੋਣੇ ਆ ਕਿ ਇੱਕ ਬਗਲਾ ਉੱਡਿਆ, ਉਹਦੇ ਪਿੱਛੇ ਉੱਡੀ ਜਾਂਦੇ ਆ। ਹੋਰ ਵੀ ਬਹੁਤ ਪੰਛੀ ਆ, ਜਿਵੇਂ ਚਿੜੀਆਂ, ਕਬੂਤਰ ਭੇਡ ਚਾਲ ਵਿੱਚ ਚੱਲਦੇ ਆ, ਪਰ ਇੱਕ ਬਾਜ਼ ਹੀ ਆ ਜੋ ਭੇਡ ਚਾਲ ਵਿੱਚ ਨਹੀਂ ਚੱਲਦਾ। ਇਹ ਇਕੱਲਾ ਹਵਾ ਦੇ ਉਲਟ ਹੀ ਚੱਲਦਾ ਸੀ। ਤੇ ਇਹ ਪੰਜ ਗੁਣ ਜਿਹੜੇ ਆ ਬਾਜ਼ ਦੇ ਮਹੱਤਵਪੂਰਨ ਸੀ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਬਾਜ਼ ਨੂੰ ਹੀ ਰੱਖਿਆ ਕਿਉਂਕਿ ਇਹਦੇ ਵਿੱਚ ਬਹੁਤ ਇਹ ਗੁਣ ਸੀ। ਤੇ ਇਹੀ ਖਾਲਸਾ ਪੰਥ ਵਿੱਚ ਇਹ ਗੁਣ ਜਿਹੜੇ ਪੰਜ ਹੈਗੇ ਆ, ਜਿਹੜਾ ਕੋਈ ਸਿੱਖ ਇਹ ਪੰਜ ਗੁਣਾਂ 'ਤੇ ਪੂਰਾ ਉਤਰਦਾ, ਉਹ 1.25 ਲੱਖ ਨਾਲ ਇੱਕ ਲੜ ਜਾਂਦਾ। ਤੇ ਇਹ ਗੁਣ ਜਿਹੜੇ ਆ ਮਹਾਰਾਜ ਜੀ ਨੇ, ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪੰਥ ਨੂੰ ਦਿੱਤੇ ਆ। ਤੇ ਇਹ ਜੋ ਅੱਜ ਕੱਲ੍ਹ ਕੋਈ ਕੋਈ ਗੁਣਾਂ ਨੂੰ ਮੰਨਦਾ, ਕੋਈ ਨਹੀਂ ਮੰਨਦਾ, ਕੋਈ ਪੂਰਾ ਉਤਰਦਾ, ਕੋਈ ਨਹੀਂ ਉਤਰਦਾ ਹੈਗਾ। ਤੇ ਵੀਡੀਓ ਦੱਸਿਓ ਕਿਵੇਂ ਲੱਗੀ ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ ਜੀ।